ਦਾ ਜਿਹੜਾ I card ਸੀ ਉਹ ਲੱਗਿਆ ਹੋਇਆ ਸੀਗਾ ਹਨਾ, ਤੇ ਉਹ ਹੱਥ ਖੜੇ ਕਰ ਚੁੱਕੇ ਨੇ, ਪਹਿਲਾਂ ਹੀ ਆਪ ਹੀ ਕਰ ਚੁੱਕੇ ਨੇਗੇ। ਅਤੇ ਸਾਨੂੰ ਦੱਸਦੇ ਸੀ, ਇਹ ਕਹਿੰਦੇ ਜਿਹੜੇ ਮਿਲਟਰੀ ਵਾਲੇ ਨੇ ਨਾ, ਉਹ ਉਹ ਨਹੀਂ ਜਾਂਦੇ, ਇਹ ਫਿਰ ਜਿਹੜੇ ਅ, ਪ੍ਰਭ ਆਸਰਾ ਵਾਲੇ ਨੇ, ਪ੍ਰਭ ਆਸਰਾ ਵਾਲੇ ਉਹ, ਹਾਂ ਕਈ ਸੰਸਥਾਵਾਂ, ਉਹ ਬੰਦੇ ਕੱਢ ਕੇ ਲਏ, ਮਿਲਟਰੀ ਵਾਲੇ ਜਵਾਬ ਦੇ ਗਏ ਸੀ। ਤੁਸੀਂ ਸੋਚ ਕੇ ਦੇਖ ਲਓ।
ਯਾਨੀ ਕਿ ਮੁੱਖ ਮੰਤਰੀ ਸਾਹਿਬ ਵੀ ਕਲਾਕਾਰ ਨੇ, ਤੁਸੀਂ ਵੀ ਇੱਕ ਪੰਜਾਬੀ ਇੰਡਸਟਰੀ ਦੇ ਵੱਡੇ ਕਲਾਕਾਰ ਹੋ।
ਨਹੀਂ, ਉਹ ਬਾਲੇ ਵੱਡੇ ਨੇ, ਅਸੀਂ ਤਾਂ ਬਹੁਤ ਛੋਟੇ ਮੰਨਣ ਲੱਗ ਗਏ ਹੁਣ, ਜਮੀ ਛੋਟੇ ਹਾਂ ਅਸੀਂ ਤਾਂ।
ਕੀ ਤੁਹਾਨੂੰ ਕੀ ਲੱਗਦਾ ਹੈ ਕਿ ਪਿਛਲੇ ਸਾਢੇ ਤਿੰਨ ਸਾਲ ਤੋਂ ਮੁੱਖ ਮੰਤਰੀ ਫਿਰ ਕਲਾਕਾਰੀ ਕਰ ਰਹੇ ਨੇ, ਸਿਰਫ ਡਰਾਮੇ ਕਰ ਰਹੇ ਨੇ ਪੰਜਾਬ ਨੂੰ ਬਚਾਉਣ ਵਾਸਤੇ, ਕਿਆ ਫਿਰ ਕੀ ਚੱਲ ਰਿਹਾ ਜੀ?
ਉਹ ਤਾਂ ਸਰੇਆਮ ਹੀ ਡਰਾਮਾ। ਗੱਲ ਕਹਿਣਾ ਵੀ ਜਦੋਂ ਨਾ ਜਦੋਂ ਆ ਪਾਣੀ ਸੁੱਕ, ਜਿਵੇਂ ਮੱਕਣਾ ਭਾਜੀ ਨੇ ਦੱਸਿਆ, ਉਦੋਂ ਜ਼ਿਆਦਾ ਜ਼ਰੂਰਤ ਪੈਣੀ ਹੈ ਆਪਣੇ ਇਸ ਦੀ, ਖਾਦ ਦੀ, ਬੀਜ ਦੀ, ਕਣਕ ਦੇ ਬੀਜ ਦੀ, ਹਨਾ, ਉਦੋਂ ਉਦੋਂ ਜ਼ਿਆਦਾ ਜ਼ਰੂਰਤ ਹੈ। ਹੁਣ ਤਾਂ ਤਕਰੀਬਨ ਮੈਨੂੰ ਲੱਗਦਾ ਵੀ ਉਧਰ ਤਾਂ ਸਾਰੇ ਜਿੰਨੇ ਵੀ ਅਸੀਂ ਜਾ ਕੇ ਆਏਗੇ, ਉਹ ਕਹਿੰਦੇ ਸਾਡੇ ਕੋਲੇ ਰਾਸ਼ਨ ਵਾਧੂ ਹੈ, ਪਰ ਇੱਧਰ ਜਿਵੇਂ ਅੱਜ ਅੱਜ ਆਇਆ, ਅੱਜ ਇੱਧਰ ਅੱਜ ਆਇਆਗਾ। ਹਾਂ,
ਨਹੀਂ, ਇਧਰ ਚੜਿਆ ਅੱਜ ਆ, ਆਇਆ ਤਾਂ ਉਦੋਂ ਦਾ ਹੀ ਹੈ, ਮਤਲਬ ਪਾਣੀ ਵੱਧ ਗਿਆ।
ਅੱਛਾ, ਬਹੁਤ ਬੁਰਾ ਹਾਲ ਹੈ ਸਾਰੇ ਪਾਸੇ।
ਕਿਉਂ ਕਿਉਂਕਿ ਇੱਥੇ
ਮੈਂ ਕਹਿੰਦਾ ਸਰਕਾਰ ਨੂੰ, ਸਰਕਾਰ ਤੋਂ ਤੁਹਾਨੂੰ ਕੋਈ ਉਮੀਦ ਨਹੀਂ, ਸਭ ਨੂੰ ਇਹ ਪਤਾ ਹੈ ਹੁਣ, ਹਨਾ। ਉਹ ਤਾਂ ਅੱਜ ਬਿਮਾਰ ਹੋ ਗਏ ਆ ਆਪਣੇ ਮੁੱਖ ਮੰਤਰੀ ਸਾਹਿਬ, ਉਹ ਤਾਂ ਹੁਣ ਗਾਇਬ ਹੋ ਗਏ, ਉਹ ਬਿਮਾਰ ਹੋ ਗਏ, ਉਹ ਜਾਣੀ ਕਿ ਵੀ ਪਰੇ ਕਰ ਦਿੱਤੇ ਗਏ।
ਆ ਲੇਟੈਸਟ ਨਿਊਜ਼ ਆਈ ਕਿ ਉਹ ਬਿਮਾਰ ਹੋ ਗਏ ਨੇ। ਇਹ ਅਹ,
ਹੁਣ ਤਾਂ ਸਾਨੂੰ ਜਿੰਨੇ ਵੀ ਮੇਰੇ ਆਪਣਾ ਪੰਜਾਬੀ ਭਾਈਚਾਰਾ, ਆਪਾਂ ਨੂੰ ਇੱਕ ਦੂਜੇ ਦੀ ਮਦਦ ਕਰਨੀ ਪੈਂਦੀ ਹੈ। ਇੱਥੇ ਹੁਣ ਨਾ ਕੋਈ ਜਾਤ ਹੈ, ਨਾ ਪਾਤ ਹੈ, ਨਾ ਕੋਈ ਧਰਮ ਹੈ, ਸਾਰੇ ਇੱਕ ਹੋਏ ਹੋਏ ਨੇ। ਮੁਸਲਮਾਨ ਦੇ ਮੇਰੇ ਭਰਾ ਮਲੇਰਕੋਟਲੇ ਤੋਂ ਮਿਲੇ ਸੀ ਸਾਨੂੰ, ਉਹ ਗੱਡੀ ਲੈ ਕੇ ਭਰ ਕੇ ਲੈ ਕੇ ਆਏ ਨੇ। ਕੱਲ੍ਹ ਵੀ ਹੈਦਰਾਬਾਦ ਤੋਂ ਵੀ ਆਏ ਕੱਲ੍ਹ। ਸੋ ਸਾਨੂੰ ਖੜਨਾ ਚਾਹੀਦਾ, ਕਿਉਂਕਿ ਇਹ ਜਿਹੜਾ ਅ, ਅਸਰ ਹੈ ਇਹ ਸਾਰਾ ਕਿਸਾਨ ਅੰਦੋਲਨ ਦਾ ਹੈ। ਉਦੋਂ ਉੱਥੇ ਸਾਰੇ ਇਕੱਠੇ ਹੋਏ ਸੀਗੇ ਸਾਰੀਆਂ ਸਟੇਟਾਂ ਦੇ। ਹੁਣ ਹਰਿਆਣਾ ਵੀ ਮਦਦ ਕਰ ਰਿਹਾ, ਅਸੀਂ ਕੱਲ੍ਹ ਦੇਖਿਆ ਹਿਮਾਚਲ ਤੋਂ ਵੀ ਟਰੱਕ ਆਏ ਸੀਗੇ, ਅ, ਹੈਦਰਾਬਾਦ ਦੇ ਲੋਕ ਕਿੱਥੇ ਆ, ਉੱਥੋਂ ਮੁਸਲਮਾਨ ਟਰੱਕ ਭਰ ਕੇ ਲਿਆਏ ਤੇ ਹਿਮਾਚਲ ਤੋਂ ਆਏ ਨੇ। ਸੋ ਸਾਰਿਆਂ ਨੂੰ ਆਪਾਂ ਨੂੰ ਇਸ ਦੁੱਖ ਦੀ ਘੜੀ ਦੇ ਵਿੱਚ ਖੜਨਾ ਚਾਹੀਦਾ ਹੈ। ਦੇਖੋ, ਜਦ ਪੰਜਾਬ ਦੂਸਰੀਆਂ ਸਟੇਟਾਂ 'ਚ ਜਾ ਕੇ ਲੰਗਰ ਲਾ ਸਕਦਾ ਹੈ, ਹਨਾ, ਫਿਰ ਪੰਜਾਬ ਨੂੰ ਪੰਜਾਬੀ ਕਿਵੇਂ ਭੁੱਖੇ ਮਰਨ ਦੇ ਦੇਣਗੇ? ਸੋ।